ਹਲਕਾ ਗੁਰਦਾਸਪੁਰ ਦੇ ਪਿੰਡ ਭਾਗੋ ਕਾਵਾਂ ਵਿੱਚ ਹਸਾਰਤੀ ਅਨਸਰਾਂ ਦੇ ਵੱਲੋਂ ਸ੍ਰੀ ਗੁਰੂ ਰਵੀਦਾਸ ਮੰਦਿਰ ਦੀ ਭੰਨ ਤੋੜ ਕੀਤੀ ਗਈ। ਸ੍ਰੀ ਗੁਰੂ ਰਵੀਦਾਸ ਮੰਦਿਰ ਵਿੱਚ ਲੱਗੀਆਂ ਸ੍ਰੀ ਗੁਰੂ ਰਵੀਦਾਸ ਮਹਾਰਾਜ ਦੀਆਂ ਫੋਟੋਆਂ ਨੂੰ ਵੀ ਕੀਤਾ ਗਿਆ ਤਰਮਿੱਤਰ। ਹਲਕਾ ਗੁਰਦਾਸਪੁਰ ਦੇ ਪਿੰਡ ਭਾਗੋ ਕਾਵਾਂ ਵਿੱਚ ਹਸਾਰਤੀ ਅਨਸਰਾਂ ਦੇ ਵੱਲੋਂ ਨਵੇਂ ਬਣ ਰਹੇ ਸ੍ਰੀ ਗੁਰੂ ਰਵੀਦਾਸ ਮੰਦਿਰ ਵਿੱਚ ਕੀਤੀ ਗਈ ਭੰਨ ਤੋੜ ਪਿੰਡ ਵਾਸੀਆਂ ਵਿੱਚ ਰੋਸ। ਉਹਨਾਂ ਆਖਿਆ ਕਿ ਜੇਕਰ ਕਿਸੇ ਨੂੰ ਕੋਈ ਗਿਲਾ ਸ਼ਿਕਵਾ ਸੀ ਤਾਂ ਸਾਡੇ ਨਾਲ ਆਣ ਕੇ ਗੱਲਬਾਤ ਕਰਤੀ ਜਾਂਦੀ। ਮੰਦਰ ਦੀ ਭੰਤੌਰ ਕਰਕੇ ਕਿਉਂ ਸ੍ਰੀ ਗੁਰੂ ਰਵੀਦਾਸ ਮੰਦਰ ਦੀ ਬੇਅਦਬੀ ਕੀਤੀ ਗਈ ਪਿੰਡ ਵਾਸੀਆਂ ਰੋਸ ਪ੍ਰਦਰਸ਼ਨ ਕੀਤਾ ਤੇ ਸ਼ਰਧਾਰਥੀ ਅੰਸਰਾਂ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਗਈ ਨਾ ਔਰ ਕਿਹੜਾ ਪਿੰਡ ਹੈ ਔਰ ਕੀ ਸਾਰੀ ਗੱਲ ਹੋਈ ਹੈ ਹਾਂ ਭਾਜੀ ਮੇਰਾ ਰਾਜਰਾਨੀ ਨਾਂ ਆਇਆ ਤੇ ਭਾਗੋ ਕਾਮਾ ਪਿੰਡ ਹੈ ਕੀ ਸਾਰੀ ਗੱਲ ਹੋਈ ਗੱਲ ਭਾਜੀ ਅਸੀਂ ਇੱਥੇ ਗੁਰੂ ਘਰ ਮੰਦਰ ਬਣਾਉਣ ਡੇ ਗੁਰਦੁਆਰਾ ਬਣਾਉਣ ਡੇ ਗੁਰੂ ਸਾਹਿਬ ਤੇ ਦਾਇਆ ਹੀ 2 ਤੋਂ 3 ਮਹੀਨੇ ਹੋ ਗਿਆ ਕੰਮ ਲੱਗਾ ਦਾ ਤੇ ਕਦੀ ਕੋਈ ਅਚਨ ਪੈ ਜਾਂਦੀ ਕਦੀ ਕੋਈ ਪੈ ਜਾਂਦੀ ਆ ਅੱਜ ਸਾਡੇ ਬੱਚੇ ਰਾਤੀ 10 ਵਜੇ ਇੱਥੋਂ ਗਏ ਨੇ ਸਾਰੇ ਪਰਿਵਾਰ ਆਪਣੇ ਜਿੰਨੇ ਬੱਚੇ ਹੈਗੇ ਬੰਦੇ ਖਲੋਂਦੇ ਆਣ ਕੇ ਸਾਮੀ ਪਤਾ ਨਹੀਂ 2 ਵਜੇ 3 ਵਜੇ ਕਿਦੋਂ ਕਿਸ ਨੇ ਆ ਕਾਰਾ ਕੀਤਾ ਸਾਡਾ ਬਾਦਲਾ ਪੋਸਟ ਵੀ ਪਾੜ ਦਿੱਤਾ ਅੰਦਰ ਵੀ ਤਾਲਾ ਤੋੜ ਕੇ ਤੇ ਬੋਧ ਸਭ ਕੁਝ ਖਲਾ ਖਲੋਰਾ ਪਾ ਦਿੱਤਾ ਤੇ ਅਸੀਂ ਸਵੇਰੇ ਆਣ ਕੇ ਜੋਜਗਾਨ ਲੱਗੇ ਆਣ ਕੇ ਦੇਖਿਆ ਆ ਤੇ ਤਿੰਨ ਚਾਰ ਕਾਰਨ ਜਿਹੜੇ ਸਾਡੇ ਨਾਲ ਲਾਗਤ ਬਾਜੀ ਲੱਗਦੀ ਹੈ ਸਾਨੂੰ ਉਹਨਾਂ ਤੇ ਸ਼ੱਕ ਹੈ ਹਨ ਹੋਰ ਕਿਸ ਦੇ ਸ਼ੱਕ ਨਹੀਂ ਹੈਗਾ ਸਾਨੂੰ ਜਦੋਂ ਇਹ ਇੰਨੇ ਮਾੜਾ ਚੰਗਾ ਬੋਲਦੇ ਨੇ ਜਿਵੇਂ 사ਸਾਂ ਕਰਨੇ ਆਂ ਜਾਂ ਗੁਰੂ ਕਾ ਸਪਾਈ ਸਪੀ ਕਰਨੇ ਆਣ ਕਿ ਉਹਦੇ ਕਾਰਨ ਸਾਡੇ ਨਾਲ ਕਰਦੇ ਜਿਹਦੇ ਬੋਲਦੇ ਕਦੀ ਕਹਿੰਦੇ ਸਾਨੂੰ ਇਹ ਪੀਪਾ ਲਿਆ ਕੇ ਖੜੇਦਾ ਕਦੀ ਮਾੜਾ ਚੰਗਾ ਸਾਡੇ ਗੁਰੂ ਨੂੰ ਬੋਲਦੇ ਨੇ ਤੁਸੀਂ ਇੱਥੇ ਮੜੀਆਂ ਸੱਤੀ ਦੀਆਂ ਆਂ ਆਹ ਹੋਣਾ ਆ ਜਾਂ ਹੋਣਾ ਤੇ ਇਸ ਦਾ ਕਹਿ ਕਹਨੇ ਸਾਡੇ ਗੁਰੂ ਜੀ ਸਾਡੇ ਜਾਤ ਨੂੰ ਮਾੜਾ ਬੋਲਦੇ ਜਿਹੋ ਬੋਲਦੇ ਨੇ ਤੇ ਸਾਡੇ ਗੁਰੂ ਇੰਨੀ ਕਾਰਵਾਈ ਕੀਤੀ ਜਾਈ ਜਿਹੜਾ ਸਖਤ ਸਖਤ ਨਹੀਂ ਪੁਲਿਸ ਆਈ ਸੀ ਤੁਹਾਡੇ ਕੋ ਕੰਪਲੀਟ ਕੀਤੀ ਸੀ ਪੁਲਿਸ ਆਈ ਸੀ ਬਹੁਤ ਗੌਰ ਨਾਲ ਉਹਨਾਂ ਨੇ ਸਭ ਕੁਝ ਦੇਖਿਆ ਸਾਡੇ ਬਹੁਤ ਉਹਨਾਂ ਨੇ ਇੱਜ਼ਤ ਕੀਤੀ ਕੀ ਸ਼ਵਾਸਨ ਤਵਾ ਗਏ ਆ ਉਹ ਹੁਣ ਦੇਖੋ ਅਜੇ ਤੇ ਕਿਤੇ ਜਿਨ੍ਹਾਂ ਤੇ ਸ਼ੱਕ ਆ ਸਾਨੂੰ ਉਧਰ ਗੇਜ਼ਦੇ ਨੇ ਅਜੇ ਇੱਥੇ ਹੀ ਆ ਕੀ ਮੰਗ ਕਰਦੇ ਹੋ ਅੰਟੀ ਤੁਸੀਂ ਹਾਂ ਸਾਰਾ ਹੀ ਮੰਗ ਕਰਦੇ ਆ ਤੁਹਾਡੀ ਜਿੰਨੀ ਸਖਤ ਸਖਤ ਕਾਰਵਾਈ ਹੋਈ ਜਾਏ ਇਹਦੇ ਉੱਤੇ ਸਾਡੇ ਅੱਗੇ ਤੋਂ ਲਾ ਕੇ ਸਾਡੇ ਨਾਲ ਕੋਈ ਪੰਗਾ ਨਾ ਪਾਣ ਸਾਣ ਮਾੜਾ ਚੰਗਾ ਨਾ ਬੋਲਣ ਨਾ ਹੀ ਭਾਈ ਜਾਂਦਾ ਤਾਂ ਸਖਤ ਤੋਂ ਸਖਤ ਸਜ਼ਾ ਕਾਰਵਾਈ ਕਰਨੀ ਚਾਹੀਦੀ ਹੈ ਕੀ ਨਾਮ ਆਪਣਾ ਔਰ ਕਿਹੜਾ ਪਿੰਡ ਆਏ ਮੈਂ ਜੀ ਮੋਹਨ ਲਾਲ ਪਿੰਡ ਭਾਗੂ ਕਾਹਾਂ ਕੀ ਗੱਲ ਹੋਈ ਏ ਇੱਥੇ ਜੀ ਅੱਜ ਸਵੇਰ ਤੜਕਸਾਰ ਮਤਲਬ ਇਹ ਸਾਡੇ ਨੌਜਾਨ ਜਿਹੜੇ ਮੁੰਡੇ ਨੇ ਤੇ ਇਹ ਸਾਡੀ ਆਪਣੇ ਜਨਨੀ ਬੀਵੀ ਇੱਥੇ ਜੋ ਜਗ੍ਹਾਉਣ ਆਈ ਤੇ ਜਦੋਂ ਉਹਨਾਂ ਨੇ ਦੇਖਿਆ ਆਣ ਕੇ ਤੇ ਫੋਟੋਆਂ ਜਿਹੜੀਆਂ ਸੀ ਨਾ ਉਹ ਤੋਂ ਦੁੱਧ ਖੇਲਣੀਆਂ ਪਈਆਂ ਸੀਗਾ ਤੇ ਸਾਡਾ ਜਿਹੜਾ ਆਪਣੇ ਬੋਰਡ ਲਾਇਆ ਗੁਰੂ ਰਵੀਦਾਸ ਗੁਰਦੁਆਰਾ ਉਹਦਾ ਬੋਰਡ ਵੀ ਪਾਟਾ ਹੋਆ ਤੇ ਬੋਰਡ ਨੂੰ ਜਿਹੜਾ ਬਿਲਕੁਲ ਹਲਾਇਆ ਮਤਲਬ ਵੀ ਤੋੜਨ ਦੀ ਕੋਸ਼ਿਸ਼ ਕੀਤੀ ਤੇ ਬਾਕੀ ਸਾਡੇ ਆ ਸਾਹਮਣੇ ਲੱਗਾ ਸੀਗਾ ਬੈਨਰ ਗੁਰੂਆਂ ਦਾ ਮਤਲਬ ਤੇ ਉਹ ਵੀ ਇਹਨਾਂ ਨੇ ਮਤਲਬ ਵੀ ਪਾੜ-ਪੂੜ ਕੇ ਤੇ ਪਤਾ ਨਹੀਂ ਕਿੱਥੇ ਲੈ ਗਏ ਤੇ ਮੇਰਾ ਮਤਲਬ ਕਹਿੰਦਾ ਵੀ ਸਾਡੇ ਗੁਰੂਆਂ ਦੀ ਜੜੀ ਆ ਬਹੁਤ ਬੇਅਵਦੀ ਹੋਈ ਆ ਕਿਉਂਕਿ ਜੇ ਕੋਈ ਗੱਲਬਾਤ ਇਹਨਾਂ ਦੀ ਹੈ ਤੇ ਉਹ ਮਤਲਬ ਇਨਸਾਨਾਂ ਨਾਲ ਕਰਨ ਜਾਂ ਸਾਡੇ ਨਾਲ ਗੱਲਬਾਤ ਸਾਡੇ ਨਾਲ ਕਰਨ ਪਰ ਇੱਕ ਗੁਰੂਆਂ ਨਾਲ ਮਤਲਬ ਇਹਨਾਂ ਨੇ ਬੇਅਵਦੀ ਕੀਤੀ ਆ ਮਤਲਬ ਇਹਦੇ ਬਹੁਤ ਨਿੰਦਣਯੋਗ ਆ ਤੇ ਉਹਦੇ ਸ਼ਬਦ ਦੇ ਵਿੱਚ ਆਪਾਂ ਪ੍ਰਸ਼ਾਸਨ ਨੂੰ ਵੀ ਮਤਲਬ ਹੀ ਬੁਲਾਇਆ ਇਹ ਪ੍ਰਸ਼ਾਸਨ ਜਿਹੜਾ ਵਾ ਉਹ ਲਗਾਤਾਰ ਮਤਲਬ ਮਤਲਬ ਕਾਰਵਾਈ ਕਰ ਰਿਹਾ ਵਾ ਕਿਉਂਕਿ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਅੱਜ ਤੋਂ 2 ਮਹੀਨੇ ਪਹਿਲਾਂ ਹੀ ਇਹ ਮੁੱਦਾ ਜਿਹੜਾ ਵਾ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਆ ਸੋ ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਵੀ ਇਹ ਸ਼ਮੁੱਦੇ ਨੂੰ ਮਤਲਬ ਜਿਹੜਾ ਵਾ ਜਲਦੀ ਤੋਂ ਜਲਦੀ ਇਹਦਾ ਪੁਲਿਸ ਕੰਪਲੀਟ ਕੀਤੀ ਤੁਸੀਂ ਅਸੀਂ ਕੰਪਲੇਟ ਕੀਤੀ ਆ ਆਪਣੇ ਪੁਲਿਸ ਪ੍ਰਸ਼ਾਸਨ ਨੂੰ ਬਾਕੀ ਆਪਾਂ ਹੋਰ ਵੀ ਮਤਲਬ ਜਥੇਬੰਦੀਆਂ ਨੂੰ ਮਤਲਬ ਪੁਲਿਸ ਆਈ ਤੁਹਾਡੇ ਕੋਲ ਹਾਂਜੀ ਪੁਲਿਸ ਆਈ ਸਾਰੇ ਪੁਲਿਸ ਨੇ ਮਤਲਬ ਵੀ ਬੜੇ ਧਿਆਨ ਦੇ ਨਾਲ ਸੰਜੀਦਾ ਢੰਗ ਦੇ ਨਾਲ ਇਸ ਮਸਲੇ ਨੂੰ ਮਤਲਬ ਦੇਖਿਆ ਔਰ ਮਤਲਬ ਵੀ ਸਾਨੂੰ ਪੂਰਾ ਵਿਸ਼ਵਾਸ ਆ ਵੀ ਪ੍ਰਸ਼ਾਸਨ ਜਿਹੜਾ ਵਾ ਇਸ ਮਸਲੇ ਨੂੰ ਚੰਗੇ ਵਧੀਆ ਢੰਗ ਦੇ ਨਾਲ ਜਿਹੜਾ ਸ਼ੁਰੂ ਜਾਣ ਦੇ ਵਿੱਚ ਕੰਮ ਜਲ ਹੋਏਗਾ ਸਾਨੂੰ ਪੂਰੀ ਆਸ ਕੀ ਮੰਗ ਕਰਦੇ ਸੀ ਅਸੀਂ ਇਹੋ ਮੰਗ ਕਰਦੇ ਆ ਵੀ ਜਿਨ੍ਹਾਂ ਲੋਕਾਂ ਨੇ ਸਾਡੇ ਗੁਰੂ ਸਾਹਿਬ ਦੀ ਬੇਅਦਬੀ ਕੀਤੀ ਆ ਉਹਨਾਂ ਦੇ ਖਿਲਾਫ ਜਿਹੜੀ ਆ ਉਹ ਸਖਤ ਤੋਂ ਸਖਤ ਜਿਹੜੀ ਆ ਉਹ ਕਾਰਵਾਈ ਕੀਤੀ ਜਾਵੇ ਬਣਦੀ ਕਾਰਵਾਈ ਆ ਉਹਨਾਂ ਦੇ ਖਿਲਾਫ ਜਿਹੜੀ ਕੀਤੀ ਜਾਵੇ ਕਿਉਂਕਿ ਤਾਂ ਕਿ ਉਹਨਾਂ ਨੂੰ ਪਤਾ ਲੱਗੇ ਕਿ ਗਾਹ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਗੁਰੂਆਂ ਦੀ ਜਿਹੜੀ ਬੇਅਦਬੀ ਆ ਉਹ ਨਾ ਹੋ ਸਕੇ